ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਜਿਹੜਾ ਵਿਕਾਸ ਇੱਥੇ ਹੋਇਆ ਵਾ ਕਿ ਲੋਕ ਦੋ ਸਾਲ ਤੋਂ ਜਿਹੜਾ ਪਰੇਸ਼ਾਨ ਹੋਏ ਪਏ ਆ।
ਅਸੀਂ ਬਹੁਤ ਤੰਗ ਆ ਇੱਥੋਂ, ਇੰਨੇ ਤੰਗ ਆ ਕੋਈ ਕਹਿਣ ਦੀ ਗੱਲ। ਮੇਰੇ ਬੱਚੇ ਛੋਟੇ ਛੋਟੇ, ਕੌਂਸਲ ਕਰਨਾ ਨਹੀਂ ਕੋਈ ਐਮਪੀ ਕਰਨਾ, ਸਾਡੀ ਕੋਈ ਜਿੱਤ ਨਹੀਂ ਹੈਗੀ। ਅਸੀਂ ਬਿਲਕੁਲ ਪਿਆਰ ਕਰਨਾ ਕਹੀ ਕਹੀ ਹੈ, ਇਹ ਗਟਰ ਨਹੀਂ ਨਿਕਲੇ ਸਾਡੇ।
ਇਹ ਗੰਦਾ ਪਾਣੀ ਪੀ ਰਹੇ ਆ, ਚਿੱਕੜ ਹੈਗਾ, ਪਾਣੀ ਰੁਕਿਆ ਪਿਆ, ਇਹਨਾਂ ਬਾਈਕਾਟ ਕਰ- ਕਰਨਾ ਪੈਣਾ ਸਾਨੂੰ।
ਦਸ ਸਾਲ ਹੋ ਗਏ ਸਾਡੀ ਗਲੀ 'ਚ ਨਾ ਐਮਐਲਏ ਨਾ ਐਮਪੀ ਆਇਆ ਕੋਈ, ਗਲੀ 'ਚ ਲੱਗੇ ਹੀ ਨਹੀਂ ਸਾਡੇ।
ਉਹ ਤਾਂ ਕਹਿੰਦੇ ਸੀ ਵਿਕਾਸ ਬੜਾ ਕੀਤਾ ਆਪਣੇ ਵੈਸਟ ਦੇ ਵਿੱਚ।
ਕੁਛ ਨਹੀਂ ਜੀ, ਆਪਣੀ ਮਰਜ਼ੀ ਨਾਲ ਵੋਟ ਪਾਣੇ, ਉਹ ਮੰਗਣ ਵੀ ਨਹੀਂ ਆਉਂਦੇ ਸਾਡੇ ਕੋਲ ਵੋਟ।
ਇਹ ਗਲੀ 'ਚ ਨਹੀਂ ਆਉਂਦੇ, ਆਪਣੇ ਆਪ ਨੂੰ ਬਹੁਤ ਹੰਕਾਰੀ ਸਮਝਣ ਲੱਗ ਪਏ ਆ ਵੀ ਆਪਾਂ ਕਿਤੇ ਜਿੱਤ ਹੀ ਜਾਣਾ ਆ।
ਕੰਮ ਮੁਹੱਲੇ ਦਾ ਪੂਰਾ। ਜੀ।
ਠੀਕ ਹੈ, ਤੇ ਲੋਕਾਂ ਨੂੰ ਇਹ ਖੁਦ ਇਹ ਖੁਦ ਇਸ ਪਾਣੀ 'ਚ ਰਹਿਣ ਤੋਂ ਪਤਾ ਚੱਲੇ।
ਇਹਨੂੰ ਕੌਣ ਵਿਕਾਸ ਕਹੇਗਾ, ਪਹਿਲੇ ਮੈਨੂੰ ਦੱਸੋ। ਕੌਣ ਜੀਣਾ ਚਾਹੇਗਾ ਇਹੋ ਜਿਹੇ ਮਾਹੌਲ 'ਚ? ਮੱਛਰ, ਮੱਖੀ, ਬੱਚੇ ਗਿਰ ਰਹੇ ਆ। ਨਾ ਸਾਡਾ ਉਹ ਮੇਰਾ ਘਰ ਆ, ਉਹ ਵੇਖੋ, ਥੜੀ ਤੋਂ ਆਪਾਂ ਕ੍ਰਾਸ ਕਰਕੇ ਜਾਂਦੇ ਆ, ਗੱਡੀਆਂ ਅੰਦਰ ਕਰਦੇ ਆ, ਸਾਈਕਲਾਂ ਅੰਦਰ ਕਰਦੇ ਆ, ਸਾਰਾ ਅੰਦਰ ਘਰ ਗੰਦਾ।
ਆਂਦੇ ਜਾਂਦੇ ਲੋਕੀ ਮਜ਼ਾਕ ਕਰਨ ਲੱਗ ਪਏ ਕਿ ਹੁਣ ਮੱਛੀਆਂ ਸੁੱਟ ਦੋ ਵਿੱਚ। ਕੀ ਕਹਿਣਾ ਚਾਹ ਰਹੇ ਤੁਸੀਂ ਭਾਈ, ਦੱਸੋ ਕੀ ਕਰ ਸਕਦੇ ਆਪਾਂ ਇਹਨਾਂ ਲਈ? ਬਹੁਤ ਜ਼ਿਆਦਾ ਨਰਕ ਹੀ ਆ ਸਾਰਾ ਇੱਕ ਹਿਸਾਬ ਦਾ ਇਹ ਚੰਡੀਗੜ੍ਹ ਮਹੱਲਾ। ਜਿੰਨਾ ਵਧੀਆ ਲੱਗਦਾ ਸੀ ਨਾ, ਉਸ ਤੋਂ ਜ਼ਿਆਦਾ।
ਤੇ ਕਾਫੀ ਦੋ ਢਾਈ ਸਾਲ ਤੋਂ ਕਿ ਵਿਧਾਇਕ ਸੀਗੇ ਸ਼ੀਤਲ ਨਾਲ, ਕੀ ਤੁਹਾਨੂੰ ਲੱਗਦਾ ਕੰਮ
ਦੋ ਢਾਈ ਸਾਲ ਕੋਈ ਕੰਮ ਹੀ ਨਹੀਂ ਹੋਇਆ ਜੀ, ਵੀਹ ਸਾਲ ਹੋਇਆ ਕੰਮ ਹੀ ਨਹੀਂ ਹੋਇਆ ਕੋਈ।
jalandhar west ਏਰੀਏ ਦੇ ਚੰਡੀਗੜ੍ਹ ਮੁਹੱਲੇ ਦੇ ਵਿੱਚ ਖੜੇ ਆ ਤੇ ਜਿਮਨੀ ਚੋਣਾਂ ਨੂੰ ਲੈ ਕੇ ਜਿਹੜਾ ਵਾ ਇੱਥੇ ਵਿਕਾਸ ਦਿਖਾਣ ਆਏ ਆ ਅਸੀਂ ਆਪਣੇ ਚੈਨਲ ਦੇ ਥਰੂ। ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਜਿਹੜਾ ਵਿਕਾਸ ਇੱਥੇ ਹੋਇਆ ਵਾ ਕਿ ਲੋਕ ਦੋ ਸਾਲ ਤੋਂ ਜਿਹੜਾ ਪਰੇਸ਼ਾਨ ਹੋਏ ਪਏ ਆ, ਪੀਣ ਨੂੰ ਗੰਦਾ ਪਾਣੀ। ਤੇ ਤੁਸੀਂ ਦੇਖ ਸਕਦੇ ਹੋ ਕਿਵੇਂ ਹਾਲਾਤ, ਲੋਕ ਇਕੱਠੇ ਹੋ ਗਏ ਕਿ ਬਾਈਕਾਟ ਕੀਤਾ ਗਿਆ ਵਾ ਕਿ ਇਲੈਕਸ਼ਨਾਂ ਨੂੰ ਲੈ ਕੇ ਕੋਈ ਵੀ ਜਿਹੜਾ ਉਮੀਦਵਾਰ ਇੱਥੇ ਵੋਟਾਂ ਮੰਗਣ ਨਾ ਆਉਣ। ਤੇ ਜਿਸ ਨੂੰ ਲੈ ਕੇ ਅੱਜ ਪੂਰਾ ਮੁਹੱਲਾ ਜਿਹੜਾ ਇੱਥੇ ਚੰਡੀਗੜ੍ਹ ਮੁਹੱਲਾ ਵਾ ਇਕੱਠਾ ਹੈ, ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਕਿੰਨੇ ਕੁ ਵਿਕਾਸ ਹੋਏ ਆ। ਜਿਹੜੀ ਸੁਸ਼ੀਲ ਰਿੰਕੂ ਤੇ sheetal angural ਦੀ ਜੋੜੀ ਨੇ ਜਿਹੜਾ ਵਾ ਇੱਥੇ ਚੰਡੀਗੜ੍ਹ ਮੁਹੱਲੇ ਦੇ ਵਿੱਚ ਕੋਈ ਵੀ ਜਿਹੜਾ ਕੰਮ ਨਹੀਂ ਕੀਤਾ। ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਮਾਤਾ ਹੁਣੀ ਖੜੇ ਆ। ਸਤਿ ਸ਼੍ਰੀ ਅਕਾਲ ਮਾਤਾ ਜੀ। ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ? ਇੱਕ ਵਿਕਾਸ ਦੇਖਣ ਨੂੰ ਮਿਲ ਰਿਹਾ ਕਾਫੀ ਇੱਥੇ।
ਭਾਈ ਦੋ ਸਾਲ ਹੋਈ ਆ ਪੁੱਤਰ, ਇਹ ਬਿਲਕੁਲ ਬੰਦ ਹੈ।
ਜੀ।
ਇਹ ਨਹੀਂ ਖੁੱਲਦਾ ਹੈਗਾ, ਗਟਰ ਨਹੀਂ ਖੁੱਲਦਾ। ਅਸੀਂ ਬਹੁਤ ਤੰਗ ਆ ਇੱਥੋਂ, ਇੰਨੇ ਤੰਗ ਆ ਕੋਈ ਕਹਿਣ ਦੀ ਗੱਲ। ਮੇਰੇ ਬੱਚੇ ਛੋਟੇ ਛੋਟੇ, ਅਸੀਂ ਕਿਸੇ ਕੌਂਸਲ ਕਰਨਾ ਨਹੀਂ ਕੋਈ ਐਮਪੀ ਕਰਨਾ, ਸਾਡੀ ਕੋਈ ਜਿੱਤ ਨਹੀਂ ਹੈਗੀ। ਅਸੀਂ ਬਿਲਕੁਲ ਪਿਆਰ ਕਰਨਾ ਕਹੀ ਕਹੀ ਹੈ, ਇਹ ਗਟਰ ਨਹੀਂ ਨਿਕਲੇ ਸਾਡੇ।
ਮਾਤਾ ਜੀ, ਸੁਸ਼ੀਲ ਰਿੰਕੂ ਦਾ ਵੀ ਘਰ ਨਾਲ ਹੀ ਹੈ ਬਿਲਕੁਲ, ਤੇ sheetal angural ਦਾ ਕੀ ਤੁਹਾਡੇ ਵਿਕਾਸ ਮੁਹੱਲੇ ਦੇ ਵਿੱਚ ਨਹੀਂ ਵਿਕਾਸ ਹੋਏ ਇੱਥੇ?
ਨਹੀਂ ਹੋਏ ਸਾਡੇ ਕੰਮ। ਅਸੀਂ ਕੋਈ ਇਹਦੇ ਕੰਨੇ ਕੋਈ ਸਾਡਾ ਝਗੜਾ ਨਹੀਂ, ਕੋਈ ਲੜਾਈ ਨਹੀਂ, ਪੜਾਈ ਨਹੀਂ। ਅਸੀਂ ਹਜ਼ਾਰ ਵਾਰੀ ਗਏ ਹਾਂ, ਹਜ਼ਾਰ ਵਾਰੀ ਸਾਡੀਆਂ ਕੰਪਲੇਂਟਾਂ ਗਈਆਂ ਨੇ, ਸਾਡਾ ਕੰਮ ਨਹੀਂ ਹੋਇਆ।
ਤੇ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਤਿ ਸ਼੍ਰੀ ਅਕਾਲ ਜੀ। ਭਾਈ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਦੇ ਵਿਕਾਸ ਜੋ
ਸੁਧਾਰ ਹੋਣਾ ਚਾਹੀਦਾ, ਸੁਧਾਰ ਹੋਣਾ ਚਾਹੀਦਾ ਜੀ। ਇਹ ਗੰਦਾ ਪਾਣੀ ਪੀ ਰਹੇ ਆ, ਚਿੱਕੜ ਹੈਗਾ, ਪਾਣੀ ਰੁਕਿਆ ਪਿਆ, ਇਹਨਾਂ ਦਾ ਬਾਈਕਾਟ ਕਰ- ਕਰਨਾ ਪੈਣਾ ਸਾਨੂੰ।
ਤੇ ਕਾਫੀ ਦੋ ਢਾਈ ਸਾਲ ਤੋਂ ਕਿ ਵਿਧਾਇਕ ਸੀਗੇ ਸ਼ੀਤਲ ਰਾਗ, ਕੀ ਤੁਹਾਨੂੰ ਲੱਗਦਾ ਕੰਮ
ਦੋ ਢਾਈ ਸਾਲ ਕੋਈ ਕੰਮ ਹੀ ਨਹੀਂ ਹੋਇਆ ਜੀ, ਵੀਹ ਸਾਲ ਹੋਇਆ ਕੰਮ ਹੀ ਨਹੀਂ ਹੋਇਆ ਕੋਈ।
ਬਾਈ ਤੇ ਵੀ ਬਹੁਤ ਦਸ ਸਾਲ ਹੋਇਆ ਸਾਡੀ ਗਲੀ 'ਚ ਹੀ ਨਹੀਂ ਆਇਆ। ਦਸ ਸਾਲ ਹੋ ਗਏ ਸਾਡੀ ਗਲੀ 'ਚ ਨਾ ਐਮਐਲਏ ਨਾ ਐਮਪੀ ਆਇਆ ਕੋਈ, ਗਲੀ 'ਚ ਲੱਗੇ ਹੀ ਨਹੀਂ ਸਾਡੇ।
ਉਹ ਤਾਂ ਕਹਿੰਦੇ ਸੀ ਵਿਕਾਸ ਬੜਾ ਕੀਤਾ ਆਪਣੇ ਵੈਸਟ ਦੇ ਵਿੱਚ।
ਕੁਛ ਨਹੀਂ ਜੀ, ਆਪਣੀ ਮਰਜ਼ੀ ਨਾਲ ਵੋਟ ਪਾਣੇ, ਉਹ ਮੰਗਣ ਵੀ ਨਹੀਂ ਆਉਂਦੇ ਸਾਡੇ ਕੋਲ ਵੋਟ।
ਕੰਮ ਕਰਵਾ ਸਕਦੇ ਆ ਜੀ, ਇਹ ਵੀ ਕੰਮ ਕਰਵਾ ਸਕਦੇ।
ਇਹ ਉਹ ਬਗੈਰ
ਇਹ ਐਮਪੀ ਐਮਐਲਏ ਕੋਈ ਕੰਮ ਨਹੀਂ ਕਰਵਾ ਸਕਦੇ, ਆਂਦੇ ਹੀ
ਤੇ ਬਿਲਕੁਲ ਉਹਨਾਂ ਦਾ ਨਾਲ ਘਰ ਆ ਤੇ ਬਿਲਕੁਲ ਵੀ ਆਏ ਨਹੀਂ ਇੱਥੇ।
ਨਹੀਂ ਆਂਦੇ ਹੀ ਨਹੀਂ ਜੀ, ਆਂਦੇ ਹੀ ਨਹੀਂ।
ਜੇ ਆ- ਆਉਣਗੇ ਤੇ ਦੇਖ ਕੇ ਚਲੇ ਜਾਂਦੇ ਨੇ, ਆ ਕੇ ਦੇਖ।
ਟਾਟਾ ਬੋਰਡ
ਭਾਜੀ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਦੇ ਮਾਹੌਲ ਜਿਹੜਾ ਬਣ ਚੁੱਕਾ ਮੁਹੱਲੇ ਦਾ ਪੂਰਾ?
ਇਹ ਗਲੀ 'ਚ ਨਹੀਂ ਆਉਂਦੇ, ਆਪਣੇ ਆਪ ਨੂੰ ਬਹੁਤ ਹੰਕਾਰੀ ਸਮਝਣ ਲੱਗ ਪਏ ਆ ਵੀ ਆਪਾਂ ਕਿਤੇ ਜਿੱਤ ਹੀ ਜਾਣਾ ਆ।
ਜੀ।
ਠੀਕ ਹੈ, ਤੇ ਲੋਕਾਂ ਨੂੰ ਇਹ ਖੁਦ ਇਹ ਖੁਦ ਇਸ ਪਾਣੀ 'ਚ ਰਹਿਣ ਤੇ ਪਤਾ ਚੱਲੇ, ਠੀਕ ਹੈ, ਇਹਦੇ ਘਰ 'ਚ ਲੱਗੇ ਤੇ ਪਤਾ ਚੱਲੇ। ਤੇ ਇਹਨਾਂ ਨੇ ਕੁਝ ਸੋਚਿਆ ਨਹੀਂ ਕਿਸੇ ਬਾਰੇ, ਸਿਰਫ ਆਪਣੀ ਸੀਟ, ਆਪਣੀ ਸੀਟ, ਆਪਣੀ ਸੀਟ। ਜਦੋਂ ਹਾਰ ਜਾਂਦੇ ਫਿਰ ਰੋਂਦੇ ਆ।
ਕਿੰਨੀ ਦੇਰ ਤੋਂ ਇਹ ਜਿਹੜਾ ਸਮੱਸਿਆ ਤੁਹਾਨੂੰ ਆ ਰਹੀ ਹੈ?
ਇਹ ਸਮੱਸਿਆ ਲਗਭਗ ਜਦੋਂ ਦੇ ਐਮਪੀ ਬਣੇ ਦਾ ਉਦੋਂ ਹੀ ਸਮੱਸਿਆ ਆ ਰਹੀ ਹੈ।
ਜੀ।
ਪਹਿਲਾਂ ਕੰਟੀਨਿਊ ਪੰਜ ਸੱਤ ਸਾਲ ਤੋਂ ਚੱਲ ਰਹੀ ਹੈ।
ਜੀ।
ਠੀਕ ਹੈ, ਪਰ ਲਾਸਟ ਦੋ ਸਾਲ ਤੋਂ ਬਹੁਤ ਜ਼ਿਆਦਾ।
ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਦੇ ਹਾਲਾਤ ਜਿਹੜੇ ਬਣੇ ਹੋਏ ਆ? ਪਾਣੀ ਪੀਣ ਨੂੰ ਨੀ ਤੁਹਾਡੇ ਸਹੀ ਹੈਗਾ, ਗਟਰਾਂ 'ਚੋਂ ਪਾਣੀ ਬਾਹਰ ਆ ਰਿਹਾ ਹੈ, ਵਿਕਾਸ ਹੈ ਇਹ?
ਇਹਨੂੰ ਕੌਣ ਵਿਕਾਸ ਕਹੇਗਾ, ਪਹਿਲੇ ਮੈਨੂੰ ਦੱਸੋ? ਕੌਣ ਜੀਣਾ ਚਾਹੇਗਾ ਇਹੋ ਜਿਹੇ ਮਾਹੌਲ 'ਚ? ਮੱਛਰ, ਮੱਖੀ, ਬੱਚੇ ਗਿਰ ਰਹੇ ਆ। ਨਾ ਸਾਡਾ ਉਹ ਮੇਰਾ ਘਰ ਆ, ਉਹ ਵੇਖੋ, ਥੜੀ ਤੋਂ ਆਪਾਂ ਕ੍ਰਾਸ ਕਰਕੇ ਜਾਂਦੇ ਆ, ਗੱਡੀਆਂ ਅੰਦਰ ਕਰਦੇ ਆ, ਸਾਈਕਲਾਂ ਅੰਦਰ ਕਰਦੇ ਆ, ਸਾਰਾ ਅੰਦਰ ਘਰ ਗੰਦਾ, ਬੁਰਾ ਹਾਲ ਹੈ।
ਸਾਡੀ ਰਸੋਈ 'ਚ
ਕੁਛ ਤੇ ਕਰਨ।
ਭਾਜੀ, ਕੀ ਕਹਿਣਾ ਚਾਹੁੰਦੇ ਹੋ? ਵਿਕਾਸ ਦਿਖ ਰਿਹਾ ਮੁਹੱਲੇ ਦੇ ਵਿੱਚ।
ਮੈਂ ਕਿਹਾ ਦੇਖੋ ਭਾਈ, ਮੈਂ ਨਾ ਆਪਣੀ ਵੋਟ ਦੀ ਬਹੁਤ ਜ਼ਿਆਦਾ ਕੀਮਤ ਸਮਝਦਾ ਸੀਗਾ, ਪਰ ਇਹਦੇ ਵੱਲ ਦੇਖ ਕੇ ਲੱਗ ਨਹੀਂ ਰਿਹਾ ਕਿ ਸਾਡੀ ਵੋਟ ਦੀ ਕੋਈ ਕੀਮਤ ਹੈਗੀ ਹੈ। ਆਂਦੇ ਜਾਂਦੇ ਲੋਕੀ ਮਜ਼ਾਕ ਕਰਨ ਲੱਗ ਪਏ ਕਿ ਹੁਣ ਮੱਛੀਆਂ ਸੁੱਟ ਦੋ ਵਿੱਚ। ਕੀ ਕਹਿਣਾ ਚਾਹ ਰਹੇ ਤੁਸੀਂ ਭਾਈ, ਦੱਸੋ ਕੀ ਕਰ ਸਕਦੇ ਆਪਾਂ ਇਹਨਾਂ ਲਈ? ਬਹੁਤ ਜ਼ਿਆਦਾ ਨਰਕ ਹੀ ਹੈ ਸਾਰਾ ਇੱਕ ਹਿਸਾਬ ਦਾ ਇਹ ਚੰਡੀਗੜ੍ਹ ਮਹੱਲਾ। ਜਿੰਨਾ ਵਧੀਆ ਲੱਗਦਾ ਸੀ ਨਾ, ਉਸ ਤੋਂ ਜ਼ਿਆਦਾ।
ਵੋਟ ਪਾਣੇ, ਸਾਡੇ ਕੋਲ ਮੰਗਣ ਵੀ ਨਹੀਂ ਆਉਂਦੇ।
ਮੰਗਣ ਵੀ ਨਹੀਂ।
ਵੈਸਟ ਏਰੀਏ ਦੇ ਵਿੱਚ ਚੰਡੀਗੜ੍ਹ ਮੁਹੱਲੇ ਦੇ ਵਿੱਚ ਖੜੇ ਆ, ਤੁਸੀਂ ਵਿਕਾਸ ਦੇਖ ਸਕਦੇ ਹੋ। ਸ਼ੀਤਲ ਰਾਗ ਤੇ ਸੁਸ਼ੀਲ ਰਿੰਕੂ ਜਿਹੜੀ ਜੋੜੀ ਬਣੀ ਆ ਉਹਨਾਂ ਦੇ ਇਸ ਟਾਈਮ ਤੇ ਗੱਲਬਾਤ ਕਰਦੇ ਆ ਭਾਜੀ ਦੇ ਨਾਲ। ਭਾਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਸਾਡੇ ਮੁਹੱਲੇ ਦਾ ਵਿਕਾਸ ਹੋਏ। ਕਾਫੀ ਦੇਰ ਤੋਂ ਹੈ ਇੱਥੇ, ਦੋ ਚਾਰ ਸਾਲ ਦਾ ਸਮੱਸਿਆ ਚੱਲਦੀ ਪਈ ਏ, ਤਾਂ ਕੋਈ ਨਾ ਦੇਖਣ ਆਉਂਦਾ ਹੈ। ਹਫਤਾ ਦਸ ਦਿਨ ਪੰਦਰਾਂ ਦਿਨ ਹੋ ਗਏ, ਛੋਟੇ ਛੋਟੇ ਬੱਚੇ ਨੇ, ਨਾ ਰੋਟੀ ਖਾਣੀ, ਲੋਕਾਂ ਦੇ ਆਵਾਜ਼ਾਰ ਹੋਈ ਪਈ ਏ। ਤੇ ਸਾਨੂੰ ਆਪਣੇ ਮੁਹੱਲੇ ਦਾ ਚਾਹੀਦਾ ਵਿਕਾਸ ਹੈ ਨਾ। ਆ ਇੱਕ ਮੌਕਾ ਹੋਰ ਦਿਓ ਜੀ, ਹਰ ਵਾਰੀ ਮੌਕੇ ਦੇ ਕੇ ਦੇਖ ਲੈ, ਕੋਈ ਵਿਕਾਸ ਨਹੀਂ, ਸਾਡੇ ਮੁਹੱਲੇ ਦਾ ਕੋਈ ਵਿਕਾਸ ਨਹੀਂ ਹੋਇਆ। ਕਹਿੰਦੇ ਦੀਵੇ ਥੱਲੇ ਹਨੇਰਾ ਹੁੰਦਾ ਏ, ਆਸੇ ਪਾਸੇ ਚਾਨਣ ਵੰਡਦੇ, ਪਰ ਦੀਵੇ ਥੱਲੇ ਇੱਥੇ ਹਨੇਰਾ, ਆਸੇ ਪਾਸੇ ਕੋਈ ਕੰਮ ਨਹੀਂ ਹੋਇਆ।
ਸਾਰਿਆਂ ਨੇ ਮਤਲਬ
ਹਾਂਜੀ ਭੈਣ ਜੀ, ਕੀ ਕਹਿਣਾ ਚਾਹੁੰਦੇ, ਹਾਲਾਤ ਇੰਨੇ ਬੱਤਰ ਹੋਏ ਪਏ ਤੁਹਾਡੇ ਇੱਥੇ?
ਇਹੀ ਕਹਿਣਾ ਚਾਹੁੰਦੇ ਆ ਕਿ ਨਿੱਕੇ ਨਿੱਕੇ ਬੱਚੇ ਆ, ਪਾਣੀ ਬਹੁਤ ਭਰਿਆ ਹੁੰਦਾ ਹੈ।
ਜੀ।
ਹੁਣ ਸਾਰਾ ਮਹੱਲਾ ਸਾਰਿਆਂ ਨੇ ਇੱਧਰੋਂ ਹੀ ਲੰਘਣਾ ਹੈ, ਆਣਾ ਜਾਣਾ, ਬੱਚੇ ਵੀ ਜਾਂਦੇ ਆ, ਸਿਆਣੇ ਵੀ ਜਾਂਦੇ ਆ, ਬਜ਼ੁਰਗ ਵੀ ਜਾਂਦੇ ਆ। ਇੱਥੇ ਇੰਨਾ ਕੁ ਪਾਣੀ ਹੈ ਕਿ ਆਪਾਂ ਇੱਥੋਂ ਚੱਲ ਨਹੀਂ ਸਕਦੇ ਹੈਗੇ।
ਤੁਹਾਡੇ ਰਿੰਕੂ ਦੇ ਸ਼ੀਤਲ ਰਾਗ ਦਾ ਬਿਲਕੁਲ ਨਾਲ ਘਰ, ਆਏ ਨਹੀਂ ਕਦੀ?
ਨਹੀਂ, ਆਂਦੇ ਸੀ, ਕਰਵਾਉਂਦੇ ਸੀ ਸਾਫ਼, ਹੈ ਕਿ ਨਹੀਂ ਉਹਨਾਂ ਨੇ ਨਹੀਂ ਕਰਵਾਇਆ ਕਦੇ ਸਾਫ਼, ਪਰ ਲੈ ਬਟ ਇਹ ਨਾ ਇੱਕ ਸਾਲ ਦਾ ਬਿਲਕੁਲ ਬੰਦ ਹੈ। ਇੱਕ ਸਾਲ ਦਾ ਕੁਛ ਨਹੀਂ ਹੋ ਰਿਹਾ ਇੱਕ ਸਾਲ ਦਾ।
ਇੱਕ ਸਾਲ ਤੋਂ ਕੋਈ ਵੀ ਨਹੀਂ ਆਇਆ ਇੱਥੇ?
ਆਂਦੇ ਆ, ਇਹ ਜਰਾ ਸੋਟੇ ਸੋਟੇ ਮਾਰੇਂਗੇ, ਬਿਲਕੁਲ ਸਾਫ਼ ਨਹੀਂ ਹੁੰਦੇ ਗਟਰ।
ਕਿਉਂਕਿ ਸਰ, ਉਹ ਪ੍ਰੋਬਲਮ ਇਹ ਦੱਸਦੇ ਆ ਕਿ ਹਮ, ਕੋ- ਪਿੱਛੋਂ ਬੰਦ ਹੈ ਤੇ ਲੇਬਰ ਜਿਹੜੀ ਹੈ ਕਿ ਹੁਣ ਅੰਦਰ ਜਾਂਦੀ ਨਹੀਂ ਹੈ। ਇਹ ਸਫਾਈ ਕਰਨ ਵਾਲੀ ਆ ਪਾਈਪਾਂ ਬਹੁਤ ਨੀਚੇ ਹੈ। ਐਮਪੀ ਸਾਹਿਬ ਵੀ ਇਹੀ ਕਹਿੰਦੇ ਆ, ਐਮਐਲਏ ਸਾਹਿਬ ਵੀ ਇਹੀ ਕਹਿੰਦੇ ਆ ਕਿ ਪਾਈਪਾਂ ਥੱਲੇ ਹੋਣ ਦੇ ਕਾਰਨ ਇਹ ਪ੍ਰੋਬਲਮ ਸੋਲਵ ਨਹੀਂ ਹੁੰਦੀ ਹੈਗੀ। ਗਟਰ
ਨਹੀਂ, ਸੋਲਵ ਕੋਈ ਦਾ ਹੱਲ ਵੀ ਤਾਂ ਹੋਏਗਾ ਕੋਈ।
ਸਰ, ਉਹ ਇਹ ਕਹਿੰਦੇ ਆ ਕਿ ਹੁਣ ਨਾ ਯਾਨੀ ਕਿ ਇਹ ਟੁੱਟ ਗਈ ਹੋਈ ਹੈ, ਸਰਕਾਰ ਕਿਸੇ ਦੀ ਵੀ ਨਹੀਂ ਹੈਗੀ ਤੇ ਅਹ, ਸਾਡੀ ਨਾ ਸੁਣੀ ਨਹੀਂ ਜਾਂਦੀ। ਇੱਥੋਂ ਤੱਕ ਕਿ ਐਮਸੀ ਵਾਲੇ ਸਾਡੀ ਸੁਣਦੇ ਹੀ ਨਹੀਂ, ਕੰਮ ਹੀ ਨਹੀਂ ਕਰਦੇ।
ਤੇ ਉਹ ਐਮਪੀ ਰਹਿ ਚੁੱਕੇ ਆ, ਐਮਐਲਏ ਰਹਿ ਚੁੱਕੇ, ਉਹਨਾਂ ਦੀ ਨਹੀਂ ਸੁਣਦੇ?
ਜਵਾਬ ਇਹ ਹੈ ਸਰ ਕਿ ਉਹ ਕਹਿੰਦੇ ਕਿ ਐਮਸੀ ਸਾਡੀ ਸੁਣਨ ਨਹੀਂ ਡਈ, ਕਿ ਸੈਂਟਰ 'ਚ ਸਰਕਾਰ ਹੋਰ ਹੈ, ਐਮਸੀ ਦਾ ਕੌਂਸਲਰ ਵਗੈਰਾ ਕੋਈ ਸੁਣਦਾ ਨਹੀਂ।
ਚਲੋ ਕੋਈ ਗੱਲ ਨਹੀਂ, ਹੋਰ ਗੱਲਬਾਤ ਕਰਨ ਦੀ ਕੋਸ਼ਿਸ਼। ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਬੋਲੋ ਬੋਲੋ ਬੋਲੋ।
ਵੈਸਟ ਏਰੀਆ ਦੇ ਵਿੱਚ ਚੰਡੀਗੜ੍ਹ ਮੁਹੱਲੇ ਦੇ ਵਿੱਚ ਖੜੇ ਆ, ਤੁਸੀਂ ਵਿਕਾਸ ਦੇ ਸਕਦੇ ਹੋ। ਸੁਸ਼ੀਲ ਕੁਮਾਰ ਰਿੰਕੂ ਜਿਹੜੇ ਐਮਪੀ ਰਹਿ ਚੁੱਕੇ ਤੇ ਵਿਧਾਇਕ sheetal angural ਦਾ ਏਰੀਆ ਹੈ। ਬਿਲਕੁਲ ਪੰਜ ਮਿੰਟ ਦਾ ਵੀ ਨਹੀਂ ਰਸਤਾ ਵਾ ਉਹਨਾਂ ਦਾ ਘਰ ਤੋਂ, ਪਰ ਵਿਕਾਸ ਤੁਸੀਂ ਦੇਖ ਸਕਦੇ ਹੋ। ਹਾਲਾਤ ਦੇਖਣ ਨੂੰ ਕਾਫੀ ਜਿਹੜੇ ਖਰਾਬ ਦੇਖਣ ਨੂੰ ਮਿਲ ਰਿਹਾ ਕਿ ਉਹਨਾਂ ਦੀ ਕੰਪਲੇਂਟ ਆ ਮੁਹੱਲਾ ਵਾਸੀਆਂ ਦੀ ਕਿ ਨਾ ਤਾਂ ਇੱਥੇ ਪੀਣ ਨੂੰ ਪਾਣੀ ਆ ਤੇ ਨਾ ਤਾਂ ਕੋਈ ਵੀ ਸੁਵਿਧਾ ਵਾ, ਕੋਈ ਵੀ ਇੱਥੇ ਖੈਰ ਲੈਣ ਨੂੰ ਨਹੀਂ ਆਂਦਾ। ਤੇ ਇਸੇ ਤਰ੍ਹਾਂ ਹੀ ਹੋਰ ਹਾਲਾਤ ਦਿਖਾਵਾਂਗੇ ਵੈਸਟ ਏਰੀਆ ਦੇ। ਬਹੁਤ ਬਹੁਤ ਤੁਹਾਡਾ ਧੰਨਵਾਦ।